ਸਵਾਗਤ ਹੈ ਜੀ ਤੁਹਾਡਾ ਬਾਬਾ ਪ੍ਰਾਪਰਟੀ ਚੈਨਲ ਤੇ ਅੱਜ ਦੀ ਕੋਠੀ ਵੀ ਬਹੁਤ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਰਾਮਨਗਰ ਨੇੜੇ ਕੋਟਕਪੂਰਾ ਬਾਈਪਾਸ ਮੋਗਾ ਸ਼ਹਿਰ ਆ। ਸੋ ਲਗਭਗ 6 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਕੋਠੀ ਡਬਲ ਸਟੋਰੀ ਆ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਹੈ ਜਿਹੜੀ ਆ ਕੋਠੀ ਆ ਫਰੈਸ਼ ਕੋਠੀ ਆ। ਸੋ ਨਵੀਂ ਬਣੀ ਹੋਈ ਆ ਐਲੀਵੇਸ਼ਨ ਵੀ ਬਹੁਤ ਸੋਹਣਾ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ ਜਿੱਨਾ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ ਸੋ ਇਹ ਅੱਗੇ ਖੁਲਾ ਡੁਲਾ ਵੇੜਾ ਵੀ ਹੈਗਾ ਕੋਠੀ ਦੇ ਸੋ ਨਕਸ਼ਾ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ ਬਹੁਤ ਹੀ ਸੋਹਣਾ ਜਿਹੜਾ ਹੈ ਐਲੀਵੇਸ਼ਨ ਔਰ ਬਹੁਤ ਹੀ ਸੋਹਣਾ ਜਿਹੜਾ ਕੋਠੀ ਦਾ ਕੰਮ ਹੋਇਆ ਵੀ ਹੈ ਤੁਸੀਂ ਦੇਖ ਸਕਦੇ ਹੋ ਬਿਲਕੁਲ ਫਰੈਸ਼ੀ ਕੋਠੀ ਜਿਹੜੀ ਹੈ ਤਿਆਰ ਹੋਈ ਹੈ ਸੋ ਲੱਕੜ ਦੀ ਜਿਹੜੀ ਆ ਰੇਲਿੰਗ ਆ POP ਦਾ ਕੰਮ ਰੰਗ ਰੋਗਣ ਦਾ ਕੰਮ ਡੋਰ ਵਿੰਡੋਜ਼ ਦਾ ਕੰਮ ਔਰ ਕਵਰਜ਼ ਜਨਨ ਕੀ ਫੁੱਲ ਕੰਪਲੀਟ ਹੈ ਕੋਠੀ ਸਾਰਾ ਕੰਮ ਜਿਹੜਾ ਹੋਇਆ ਵੀ ਹੈ ਬਸ ਤੁਸੀਂ ਆ ਕੇ ਰਹਿਣਾ ਹੀ ਆਂ ਦੇਖ ਸਕਦੇ ਹੋ ਸੋ ਬਹੁਤ ਹੀ ਸੋਹਣੀ ਜਿਹੜੀ ਹੈ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆਂ ਸੋ ਬਹੁਤ ਹੀ ਸੋਹਣੀ ਜਿਹੜੀ ਹੈ ਰੇਲਿੰਗ ਉਹ ਚੜੀ ਹੋਈ ਹੈ ਲੱਕੜ ਦੀ ਸੋ ਬੈਕ ਸਾਈਡ ਦੇ ਉੱਤੇ ਜਾਲ ਛੱਡਿਆ ਹੋਇਆ ਵਾਸ਼ਰੂਮ ਜਿਹੜਾ ਦੋਨਾਂ ਬੈਡਰੂਮਾਂ ਦੇ ਨਾਲ ਜਿਹੜਾ ਅਟੈਚ ਆ ਸੋ ਜਾਲਵੀ ਕਾਫੀ ਖੁੱਲਾ ਡੁੱਲਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਪੂਰੀ ਕੋਠੀ ਦੇ ਵਿੱਚ ਜਿਹੜਾ ਰੋਸ਼ਨੀ ਦਾ ਵੀ ਪੂਰਾ ਪ੍ਰਬੰਧ ਆ ਲਗਭਗ 6 ਮਰਲਿਆਂ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਆ ਸੋ ਬਹੁਤ ਹੀ ਸ਼ਾਨਦਾਰ ਕੋਠੀਆਂ ਤੁਹਾਡੇ ਵਾਸਤੇ ਲੈ ਕੇ ਹੋਏ ਆ ਹਾਜ਼ਰ ਸੋ ਬਾਬਾ ਪ੍ਰੋਪਰਟੀ ਚੈਨਲ ਤੇ ਤੁਹਾਨੂੰ ਸਸਤੀ ਤੋਂ ਸਸਤੀ ਤੇ ਮਹਿੰਗੀ ਤੋਂ ਮਹਿੰਗੀ ਕੋਠੀ ਜਿਹੜੀ ਆ ਵੇਖਣ ਨੂੰ ਜਰੂਰ ਮਿਲੂਗੀ ਇੱਕ ਵਾਰੀ ਚੈਨਲ ਤੇ ਜਾ ਕੇ ਵਿਜ਼ਿਟ ਜਰੂਰ ਕਰ ਲਿਓ ਜਿੰਨਾ ਵੀਰ ਭਰਾਵਾਂ ਨੇ ਕਰਮਕਾਨ ਲੈਣਾ ਸੋਈ ਵਾਸ਼ਰੂਮ ਆ ਔਰ ਵਾਸ਼ਰੂਮ ਦਾ ਕੰਮ ਵੀ ਜਿਹੜਾ ਬਹੁਤ ਸੋਹਣਾ ਹੋਇਆ ਵੀ ਆ ਦੋਨਾਂ ਬੈਡਰੂਮਾਂ ਦੇ ਨਾਲ ਜਿਹੜਾ ਵਾਸ਼ਰੂਮ ਉਹ ਅਟੈਚ ਆ ਜੋ ਸਾਰੀ ਕੁਟੀ ਦੇ ਵਿੱਚ ਕਬੜ ਦੀ ਗੱਲ ਕਰੀਏ ਤਾਂ ਕਬੜ ਦਾ ਕੰਮ ਵੀ ਹੋਇਆ ਵੀ ਆ ਸਾਹਮਣੇ ਤੁਸੀਂ ਕਬੜ ਜਿਹੜਾ ਦੇਖ ਰਹੇ ਹੋ ਸੋਲ ਕਾਫੀ ਖੁੱਲੀ ਡੁੱਲੀ ਜਿਹੜੀ ਆ ਲੌਬੀ ਆ ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਕਿਚਨ ਦੇ ਵਿੱਚ ਕਿਚਨ ਦੇ ਵਿੱਚ ਵੀ ਕੱਪੜ ਦਾ ਕੰਮ ਚਿਮਣੀ ਦਾ ਕੰਮ ਜਿਹੜਾ ਉਹ ਹੋਇਆ ਵੀ ਆ ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 35 ਲੱਖ ਰੁਪਏ ਡਿਮਾਂਡ ਰੱਖੀ ਆ ਬਾਕੀ ਮੌਕੇ ਤੇ ਸ਼ੂਟ ਹੋ ਜੂਗੀ ਲਗਭਗ 6 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ ਆਰਾਮਨਗਰ ਨੇੜੇ ਕੋਟਕਪੂਰਾ ਬਾਈਪਾਸ ਮੋਗਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਆ ਸੋ ਰੇਟ ਜਿਹੜਾ 35 ਲੱਖ ਰੁਪਏ ਡਿਮਾਂਡ ਕੀਤੀ ਆ ਬਾਕੀ ਮੌਕੇ ਤੇ ਉਹ ਵੀ ਸ਼ੂਟ ਹੋ ਜੂਗੀ ਤੇ ਆਜੋ ਫਿਰ ਦੇਖਦੇ ਆਪਾਂ ਫਸਟ ਫਲੋਰ ਪਰ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੋਂ ਲੋਬੀ ਦੇ ਵਿੱਚ ਔਰ ਕਮਰੇ ਦੇ ਵਿੱਚ ਆਪਾਂ ਝਾਤ ਮਾਰ ਲੈਂਦੇ ਆ ਸੋ ਕਾਫੀ ਖੁੱਲੀ ਡੁੱਲੀ ਜਿਹੜੀ ਆ ਲੌਬੀ ਐ ਔਰ ਪੀਓਪੀ ਰੰਗ ਰੋਗਣ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਵੀ ਐ ਔਰ ਸਭ ਤੋਂ ਵਧੀਆ ਗੱਲ ਐ ਕਿ ਲੱਕੜ ਦੀ ਜਿਹੜੀ ਆ ਰੇਲਿੰਗ ਉਹ ਚੜੀ ਹੋਈ ਐ ਸੋ ਕਾਫੀ ਖੂਬਸੂਰਤ ਆ ਰੇਲਿੰਗ ਵੀ ਸੋਹਣਾ ਕੰਮ ਹੋਇਆ ਵੀ ਐ ਸੋ ਇਹ ਫਰਸਟ ਫਲੋਰ ਤੇ ਆਪਾਂ ਜਿਹੜਾ ਵਾਸ਼ਰੂਮ ਦੇਖ ਰਹੇ ਆ ਔਰ ਉੱਪਰ ਵੀ ਦੋ ਜਿਹੜੇ ਆ ਬੈਡਰੂਮ ਬਣੇ ਹੋਏ ਆ ਇੱਕ ਬੈਡਰੂਮ ਦੇ ਵਿੱਚ ਜਿਹੜਾ ਕਬਾਰਡਸ ਆ ਉਹ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਸੋ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜਰੂਰ ਦੇਖਿਓ। ਇਸ ਵੇਲੇ ਆਪਾਂ ਤੁਹਾਨੂੰ ਇੱਕ ਹੋਰ ਕੋਠੀ ਵੀ ਦਿਖਾਵਾਂਗੇ। ਸੋ ਉਹ 20 ਲੱਖ ਦੀ ਰੇਂਜ ਵਾਲੀ ਕੋਠੀ ਐ। ਸੋ ਇਹ 35 ਲੱਖ ਦੀ ਰੇਂਜ ਵਾਲੀ ਕੋਠੀ ਆਪਾਂ ਦੇਖ ਰਹੇ ਹਾਂ। ਸੋ ਦ੍ਰਿਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਦ੍ਰਿਸ਼ਾ ਜੇਕਰ ਆਪਾਂ ਬਾਹਰੋਂ ਦੇਖਦੇ ਹਾਂ ਸੋ ਸੋਹਣੇ ਦਰਖਤ ਜਿਹੜੇ ਲੱਗੇ ਹੋਏ ਆ ਸੋਹਣੀ ਗ੍ਰੀਨਰੀ ਸਾਨੂੰ ਉੱਡਦਿਆਂ ਨੂੰ ਨਜ਼ਰ ਆਉਂਦੀ ਹੈ। ਸੋ ਬਹੁਤ ਹੀ ਸੋਹਣਾ ਵਾਸ਼ਰੂਮ ਤੇ ਬਹੁਤ ਹੀ ਸੋਹਣਾ ਬੈਡਰੂਮ ਆ ਫਰਸਟ ਫਲੋਰ ਤੇ ਵੀ ਸੋ ਇਹ ਆ ਦੂਸਰਾ ਬੈਡਰੂਮ ਔਰ ਅੱਗੇ ਬਾਲਕਨੀ ਵੀ ਬਹੁਤ ਖੂਬਸੂਰਤ ਹੈ ਤੁਸੀਂ ਦੇਖ ਸਕਦੇ ਹੋ ਔਰ ਅੱਗੇ ਕਾਫੀ ਖੁੱਲਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ ਸੋ ਜੇ ਕਿਸੇ ਵੀ ਵੀਰ ਪ੍ਰਾਣ ਨੇ ਕੋਠੀ ਨੂੰ ਖਰੀਦਣਾ ਹੋਵੇ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਘਰ ਦੁਕਾਨ ਮਕਾਨ ਤਾਂ ਬਾਬਾ ਪ੍ਰੋਪਰਟੀ ਚੈਨਲ ਤੇ ਕੰਟੈਕਟ ਕਰੋ ਜੀ ਐਡ ਦਾ ਕੋਈ ਪੈਸਾ ਨਹੀਂ ਲੱਗਦਾ ਐਡ ਜਿਹੜੀ ਫ੍ਰੀ ਆਫ ਕਾਸਟ ਆ ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਤੇ ਐਡ ਆਪਾਂ ਤੁਹਾਡੀ ਜਿਹੜੀ ਹੈ ਫ੍ਰੀ ਵਿੱਚ ਕਰਾਂਗੇ ਸੋ ਬੈਕ ਸਾਈਡ ਦੇ ਉੱਤੇ ਵੀ ਕਾਫੀ ਵੇੜਾ ਜਿਹੜਾ ਛੱਡਿਆ ਹੋਇਆ ਪੌੜੀਆਂ ਉੱਪਰ ਵੀ ਚੜੀਆਂ ਹੋਈਆਂ ਇੱਕ ਵਰੀ ਜਾਂਦੇ ਜਾਂਦੇ ਫਿਰ ਤੋਂ ਆਪਾਂ ਜਾਤ ਮਾਰ ਲੈਂਦੇ ਆ ਫਸਟ ਫਲੋਰ ਦੇ ਰੈਲੇ ਨੂੰ ਕਮਰਿਆਂ ਨੂੰ ਸੋ ਬਹੁਤ ਹੀ ਸਾਫ਼ ਸੁਥਰੀ ਤੇ ਬਹੁਤ ਹੀ ਸੋਹਣੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਸੋ ਇਸ ਤੋਂ ਬਾਅਦ ਇਹ ਕੋਠੀ ਆ ਨਕਸ਼ਾ ਦੋਨਾਂ ਦਾ ਇੱਕੋ ਜਿਹਾ ਹੀ ਆ ਔਰ ਲਗਭਗ ਇਹ ਵੀ 6 ਮਰਲੇ ਦੇ ਵਿੱਚ ਬਣੀ ਹੋਈ ਹੈ ਔਰ ਇਹਦੇ ਰੇਟ ਆ ਜਿਹੜਾ ਉਹ 20 ਲੱਖ ਰੁਪਏ ਡਿਮਾਂਡ ਕੀਤੀ ਆ ਸੋ ਇਹ ਅਨਕੰਪਲੀਟ ਕੋਠੀ ਆ ਜਸਵੀਰ ਭਰਾ ਦਾ ਬਜਟ ਘੱਟ ਹੋਵੇ ਉਹ ਆਪਣੇ ਹਿਸਾਬ ਦੇ ਨਾਲ ਜਿਹੜਾ ਇਹ ਤਿਆਰ ਕਰ ਸਕਦਾ ਬਾਕੀ ਇਹਦੇ ਵਿੱਚੋਂ ਵੀ ਜਿਹੜੀ ਆ ਛੂਟ ਹੋ ਜੂਗੀ ਸੋ ਇਸ ਕੋਠੀ ਦਾ ਕੰਮ ਆ ਜਿਹੜਾ ਹਜੇ ਹੋਣ ਵਾਲਾ ਅਨਕੰਪਲੀਟ ਕੋਠੀ ਹੈ ਜੇ ਕਿਸੇ ਵੀਰ ਭਰਾ ਨੇ ਇਸੇ ਤਰ੍ਹਾਂ ਲੈਣੀ ਹੈ ਤਾਂ ਇਸੇ ਤਰ੍ਹਾਂ ਵੀ ਮਿਲ ਜੂਗੀ ਇਹਦੀ ਡਿਮਾਂਡ ਜਿਹੜੀ ਹੈ 20 ਲੱਖਾ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਸੋ ਇਹਦੇ ਵਿੱਚੋਂ ਵੀ ਸ਼ੂਟ ਹੋ ਜੂਗੀ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ ਤਾਂ ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਹੈ ਉੱਥੇ ਕੰਟੈਕਟ ਕਰ ਸਕਦੇ ਹੋ ਔਰ ਇਸ ਕੋਠੀ ਨੂੰ ਜਿਹੜਾ ਖਰੀਦ ਸਕਦੇ ਹੋ ਸੋ ਦੋ ਕੋਠੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਸੀ ਇੱਕ ਕੋਠੀ ਜਿਹੜੀ ਆ ਫੁੱਲ ਫਰਨੀਚਰਡ ਤੇ ਇੱਕ ਕੋਠੀ ਜਿਹੜੀ ਆ ਅਨਕੰਪਲੀਟ ਹੈ ਫੁੱਲੀ ਫਿਨਿਸ਼ੀਡ ਦਾ ਜਿਹੜਾ ਰੇਟ ਆ ਉਹ 35 ਲੱਖ ਰੁਪਈਆ ਤੇ ਅਨਕੰਪਲੀਟਡ ਦਾ ਜਿਹੜਾ 20 ਲੱਖ ਰੁਪਈਆ ਡਿਮਾਂਡ ਕੀਤੀ ਆ ਬਾਕੀ ਮੌਕੇ ਤੇ ਹੋਰ ਵੀ ਸ਼ੂਟ ਹੋ ਜੂਗੀ ਸੋ ਇਸੇ ਤਰ੍ਹਾਂ ਹੀ ਬਣੇ ਰਹੋ ਬਾਬਾ ਪ੍ਰੋਪਰਟੀ ਚੈਨਲ ਤੇ ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਤੁਹਾਡੀ ਕਿਸਵੱਟੀ ਤੇ ਖਰੇ ਉਤਰਨ ਦੀ ਸੋ ਮਿਲਦੇ ਆਂ ਫਿਰ ਅਗਲੀ ਵੀਡੀਓ ਵਿੱਚ ਸਮਾਂ ਜਿਆਸਤ ਨਹੀਂ ਦਿੰਦਾ ਸੋ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੁਹਾਡੇ ਸਹਿਯੋਗ ਦੇ ਨਾਲ ਬਾਬਾ ਪ੍ਰੋਪਰਟੀ ਧੰਨਵਾਦ ਜੀ ਤੁਹਾਡਾ ਬਹੁਤ ਸ਼ੁ